ਜੇ ਉਪਮਾ ਸ਼੍ਰੀਨਾਥ ਕੀ ਗਾਏ ਹੈ, ਜੇ ਉਪਮਾ ਸ਼੍ਰੀਨਾਥ ਕੀ ਗਾਏ ਹੈ, ਤੇ ਭਵ ਫਾਸ ਨਾ ਫੇਰ ਤਰੇਂਗੇ। ਔਰ ਤੇ ਜਗ ਕਰੇ ਹਰਿ ਹੇਤੂ, ਆਰ ਤੇ ਜਗ ਕਰੇ ਹਰਿ ਹੇਤੂ, ਰਵੈ ਸ਼੍ਰੀਨਾਥ ਤਿਸ ਕੇ ਤੇ ਤਰੇਂਗੇ। ਪੂਜਨ ਜੋਗ ਨ ਔਰ ਹੈ ਦੂਸਰੋ, ਏਕ ਗੋਪਾਲ ਗੋਪਾਲ ਕਰੇਂਗੇ। ਲੋਕ ਸੁਖੀ ਪਰਿਵਾਰ ਖਲਾਸ, ਅਕਾਲ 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 ਕਰੇਂਗੇ। ਖਾਲਸਾ ਨਿਹਾਲ ਹੈ, ਖਿਆਲ ਹੈ, ਖਾਲਸਾ ਨਿਹਾਲ ਹੈ, ਖਿਆਲ ਹੈ, ਸ਼ਹੀਦ ਸਿੰਘ ਮਾਨ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਜਗ ਤੋਂ ਅਵੱਲਾ ਸਿੰਘ,
ਭੱਜ ਕੱਲਾ ਸਿੰਘ,
ਜਗ ਤੋਂ ਅਵੱਲਾ ਸਿੰਘ,
ਭੱਜ ਕੱਲਾ ਸਿੰਘ,
ਖੇਡਣ ਮਹੱਲਾ ਸਿੰਘ, ਜੱਟ ਦਾ ਕਮਾਲ ਹੈ।
ਅਕਾਲ ਹੀ ਅਕਾਲ ਹੈ,
ਅਕਾਲ ਹੀ ਅਕਾਲ ਹੈ, ਸ਼ਹੀਦ ਸਿੰਘ ਮਾਨ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ।
ਚੜ੍ਹੇ ਨੇ ਟਰਾਲਿਆਂ ਤੇ,
ਗੋਰੇ ਦਮਾਲਿਆਂ ਤੇ,
ਚੜ੍ਹੇ ਨੇ ਟਰਾਲਿਆਂ ਤੇ,
ਗੋਰੇ ਦਮਾਲਿਆਂ ਤੇ,
ਰੰਗ ਭਾਲਿਆਂ ਤੇ ਉੱਤੋਂ ਅੱਖ ਲਾਲ ਹੈ।
ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ,
ਅਕਾਲ ਹੀ ਅਕਾਲ ਹੈ। ਸੂਰਮੇ ਨੇ ਜੰਗੀ ਜਾਂਦੇ,
ਜਿੱਥੋਂ ਲੰਘੀ ਜਾਂਦੇ,
ਸੂਰਮੇ ਨੇ ਜੰਗੀ ਜਾਂਦੇ,
ਜਿੱਥੋਂ ਲੰਘੀ ਜਾਂਦੇ,
ਕੰਧਾਂ-ਕੋਠੇ ਕੰਬੀ ਜਾਂਦੇ ਹਾਥੀਆਂ ਦੀ ਚਾਲ ਹੈ।
ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ।
ਵੱਜਦੇ ਨਗਾਰਿਆਂ ਤੇ,
ਖੁਸ਼ੀ ਦੇ ਜੈਕਾਰਿਆਂ ਤੇ,
ਵੱਜਦੇ ਨਗਾਰਿਆਂ ਤੇ,
ਖੁਸ਼ੀ ਦੇ ਜੈਕਾਰਿਆਂ ਤੇ,
ਆਪਣੇ ਪਿਆਰਿਆਂ ਤੇ ਬਾਜਾਂ ਵਾਲਾ ਨਾਲ ਹੈ।
ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ।
ਸ਼ਹੀਦ ਸਿੰਘ ਨਾਲ ਹੈ।
ਅਕਾਲ ਹੀ ਅਕਾਲ ਹੈ,
ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਵਾਹਿਗੁਰੂ ਦੇ ਪੁੱਤ ਸਿੰਘ ਖਾਨੇ ਵਾਹਿਗੁਰੂ ਦੇ ਪੁੱਤ ਸਿੰਘ,
ਪੁੱਤ ਸਿੰਘ, ਸ਼ਾਂਤੀ ਦੇ ਪੁੱਤ ਸਿੰਘ,
ਜਿੰਨਾ ਚਿਰ ਜੱਟ ਸਿੰਘ ਉਹਨਾਂ ਖੰਡਾ ਨਾਲ ਹੈ।
ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ।
ਧਨੀ ਸਿੰਘ
ਕੀਮਤੀ ਹੈ ਮਨੀ ਸਿੰਘ,
ਧਨੀ ਸਿੰਘ,
ਕੀਮਤੀ ਹੈ ਮਨੀ ਸਿੰਘ,
ਵੈਰੀਆਂ ਦੀ ਛੜੀ ਸਿੰਘ, ਪਾਪੀਆਂ ਦੀ ਕਾਲ ਹੈ।
ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ,
ਨਾਲ ਹੈ।
ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ।
ਉਹ ਚੰਗਿਆਂ ਨਾਲ ਚੰਗੇ ਅਸੀਂ,
ਪਾਪੀ ਪੁੱਠੇ ਟੰਗੇ ਅਸੀਂ,
ਚੰਗਿਆਂ ਨਾਲ ਚੰਗੇ ਅਸੀਂ,
ਪਾਪੀ ਪੁੱਠੇ ਟੰਗੇ ਅਸੀਂ,
ਸਾਡੇ ਨੇ ਔਰੰਗਜ਼ੇਬ ਅਜੇ ਵੀ ਸਵਾਰ ਹੈ।
ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ।
ਉਹ ਰਹਿਤ ਦੇ ਨੇ ਪੱਕੇ ਸਿੰਘ,
ਨਾਗ ਦੇ ਖੜੂਤੇ ਸਿੰਘ,
ਉਹ ਰਹਿਤ ਦੇ ਨੇ ਪੱਕੇ ਸਿੰਘ,
ਨਾਗ ਦੇ ਖੜੂਤੇ ਸਿੰਘ।
ਕਿੱਥੋਂ ਜਾਣੇ 90 ਸਿੰਘ, ਕਿਹਦੀ ਮਜਾਲ ਹੈ?
ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ।
ਬਲਵੰਤ ਲੀਕਾਂ ਵਾਹੀ ਜਾਂਦਾ,
ਹੋਰਾਂ ਵਾਲੀ ਗਾਈ ਜਾਂਦਾ, ਹੋਰਾਂ ਵਾਲੀ ਗਾਈ ਜਾਂਦਾ,
ਲੀਕਾਂ ਵਾਹੀ ਜਾਂਦਾ, ਦੀ ਨਿਭਾਈ ਜਾਂਦਾ, ਬਾਦਸ਼ਾਹ ਤਿਆਰ ਹੈ।
ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ,
ਅਕਾਲ ਹੀ ਅਕਾਲ ਹੈ। ਸ਼ਹੀਦ ਸਿੰਘ ਨਾਲ ਹੈ।
ਜਜਨ ਭਜਨ ਮਮ ਖਾਲਸਾ, ਖਾਲਸਾ ਪੂਜਵੇ ਜੋਗ। ਦਾਸ ਗੋਬਿੰਦ ਸਿੰਘ। ਫਤਿਹ ਖਾਲਸਾ,
ਪਰਸ ਮਿਟੇ ਸੋਗ,
ਪਰਸ ਪਰਸ ਮਿਟੇ ਸੋਗ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਵੀਰ ਸੁਪੁੱਤਰ ਖਾਲਸਾ ਜੀ, ਆਓ ਬੜੀ ਵੱਡੀ ਗਿਣਤੀ ਦੇ ਅੰਦਰ ਕੱਲਾ ਕੱਲਾ 1.25 ਲੱਖ ਦਾ ਰੂਪ ਧਾਰਨ ਕਰਕੇ ਅੱਜ ਉਸ ਧਰਤੀ ਦੇ ਉੱਤੇ ਉਸ ਮਹਾਰਾਜ ਦੇ ਝੂਲਦੇ ਹੋਏ ਨਿਸ਼ਾਨ ਸਾਹਿਬਾਂ ਦੀ ਤਾਬਿਆ। ਗੁਰੂ ਪਿਆਰੇ ਖਾਲਸਾ ਜੀ, ਜੋ ਸਾਡੇ ਰਾਜ ਭਾਗ ਦੀਆਂ ਨਿਸ਼ਾਨੀਆਂ ਨੇ। ਰਾਜ ਇਹ ਨਹੀਂ ਵੀ ਰਾਜ ਦੇ ਅੰਦਰ ਜੇ ਕਿਸੇ ਹੋਰ ਧਰਮ ਦੇ ਨੇ ਕੋਈ ਗੱਲ ਕੀਤੀ, ਉਹਨੂੰ ਚੁੱਕ ਕੇ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ। ਉਹ ਰਾਜ ਸੀ ਸਾਡਾ ਜਿਹਦੇ ਵਿੱਚ ਜੇਲ੍ਹਾਂ ਹੀ ਨਹੀਂ ਸੀ। ਸ਼ੇਰੇ ਪੰਜਾਬ ਗੱਲਾਂ ਨਾਲ ਨਹੀਂ ਬਣ ਹੋਣਾ, ਉਹ ਉਹੀ ਸੀ ਔਰ ਗੁਰੂ ਦੀ ਕਿਰਪਾ ਵਰਤੇਗੀ ਜੋ ਉਹਦੇ ਅੰਦਰ ਜੰਗੀ ਸਪਿਰਿਟ ਸੀ। ਉਹੀ ਅੱਜ ਗੁਰੂ ਨੇ ਮਿਹਰਾਂ ਕੀਤੀਆਂ, ਇਹ ਬਾਜਾਂ ਵਾਲੇ ਦੀਆਂ ਮਿਹਰਾਂ। ਉਹ ਵੀਰੇ, ਉਹ ਹੀਰੇ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਸ ਭੋਈ ਵਾਸਤੇ, ਇਹਨਾਂ ਨਿਸ਼ਾਨੀਆਂ ਵਾਸਤੇ ਯਕੇ ਬਾਅਦ ਦੀਗਰੇ, ਟਰਨ ਬਾਈ ਟਰਨ, ਜਿਹਨੇ ਜਿਹਨੇ ਵੀ ਜੋ ਕਾਰਜ ਕੀਤਾ ਉਹ ਵਧਾਈ ਦਾ ਪਾਤਰ ਹੈ। ਵੀਰੋ, ਬਾਜਾਂ ਵਾਲੇ ਦੀਆਂ ਮਿਹਰਾਂ ਹੋਈਆਂ। ਸਾਡੇ ਤੋਂ ਪਹਿਲਾਂ ਹੁਣੇ ਗਿਆਨੀ ਗੁਰਿੰਦਰਪਾਲ ਸਿੰਘ ਜੀ ਬੈਂਸ, ਅੱਜ ਸੱਚ ਜਾਣਿਓ, ਜਦੋਂ ਇਹਨਾਂ ਦੇ ਪਿਤਾ ਜੀ ਸੱਚਖੰਡ ਵਾਸੀ ਗਿਆਨੀ ਪ੍ਰਿਤਪਾਲ ਸਿੰਘ ਜੀ ਬੈਂਸ ਸੱਚਖੰਡ ਪਿਆਨਾ ਕਰ ਗਏ ਮਹਾਰਾਜ ਦੇ, ਮਹਾਰਾਜ ਦੇ ਕੋਲ ਹੀ ਜਾਂਦੇ ਹੁੰਦੇ ਆ, ਉਹਦੇ ਘੱਲੇ ਆਉਂਦੇ ਨੇ ਤੇ ਉਹਦੇ ਕੋਲ ਹੀ ਜਾਂਦੇ ਨੇ। ਧਰਮਰਾਜ ਨਾਲ ਖਾਲਸੇ ਦਾ ਕੋਈ ਲਾਗਾ ਤਾਗਾ ਨਹੀਂ ਤੇ ਕੋਈ ਲੈਣਾ ਦੇਣਾ ਨਹੀਂ। ਉਹਨਾਂ ਦੇ ਭੋਗ ਤੇ ਜਦੋਂ ਆਏ ਨਾ, ਉਦੋਂ ਇਹਨਾਂ ਲਈ ਪਹਿਲੀ ਵਾਰੀ ਅਰਦਾਸਾ ਕੀਤਾ ਤੇ ਅੱਜ ਉਹਦੇ ਵਿੱਚੋਂ ਝਲਕ ਨਹੀਂ, ਮੈਨੂੰ ਇੰਜ ਲੱਗਦਾ ਸੀ ਪ੍ਰਿਤਪਾਲ ਸਿੰਘ ਬੈਂਸ ਹੀ ਸਟੇਜ ਤੇ ਜਵਾਨੀ ਵੇਲੇ ਜਿੱਦਾਂ ਗੱਜਦਾ ਸੀ ਨਾ, ਉਸ ਤਰ੍ਹਾਂ ਉਹਨਾਂ ਨੇ ਤੇ ਨਾਲ ਸਾਥੀ ਵੀ ਚੰਨ ਜੀ, ਹੀਰਾ ਜੀ ਤੇ ਸਰੰਗੀ ਦੇ ਉੱਤੇ ਦਰਦੀ ਸਾਹਿਬ ਬੜੇ ਆਨੰਦ ਮਨਾਏ ਹੋਏ ਸਨ। ਸੰਗਤ ਜੀ ਆਓ, ਮੈਂ ਇੱਧਰ ਉੱਧਰ ਦੀਆਂ ਗੱਲਾਂ ਨਾ ਕਰਾਂ। ਲੋਕ ਰੰਗ ਲੋਕ ਟੀਵੀ ਦੇ ਜ਼ਰੀਏ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਇਹ ਧਰਤੀ ਦੇ ਲਈ ਆਵਾਜ਼ਾਂ ਬੁਲੰਦ ਹੋਈਆਂ। ਦੂਜੇ ਚੈਨਲ ਸਾਰਿਆਂ ਨੇ ਵੀ ਯੋਗਦਾਨ ਪਾਇਆ ਜਾਂ ਪਾ ਰਹੇ ਨੇ, ਸਭ ਵਧਾਈ ਦੇ ਪਾਤਰ ਨੇ। ਪਰ ਭਾਗਾਂ ਵਾਲਿਓ, ਮੇਰਾ ਕਲਗੀਆਂ ਵਾਲਾ ਪਾਤਸ਼ਾਹ ਉਹ ਦਿਆਲੂ ਹੈ, ਕਿਰਪਾਲੂ ਹੈ। ਮਹਾਰਾਜ ਦੀ ਮਿਹਰ। ਹੁਣ ਇਸ ਸਟੇਜ ਤੋਂ ਸਤਿਕਾਰਯੋਗ ਸਰਦਾਰ ਰਣਜੀਤ ਸਿੰਘ ਜੀ ਉਹ ਕਹਿ ਰਹੇ ਸੀ ਵੀ ਬਾਬਾ ਬਖਸ਼ੀਸ਼ ਸਿੰਘ ਜੀ ਉਹ ਇੱਥੇ ਆ ਕੇ ਅੜ ਗਏ। ਮਰਦਾਂ ਦਾ ਹੀ ਕੰਮ ਹੁੰਦਾ ਅੜਨਾ, ਇਹ ਜ਼ਿੰਮੇਵਾਰੀਆਂ ਹੁੰਦੀਆਂ। ਤੇ ਇਹ ਵੀ ਚੇਤੇ ਰੱਖਿਓ, ਅਗਰ ਅਸੀਂ ਸਾਰੇ ਆਪੋ ਆਪਣੀ ਜ਼ਿੰਮੇਵਾਰੀ ਸਮਝ ਲਈਏ ਨਾ, ਏਦਾਂ ਹੀ ਇਕੱਠੇ ਹੋ ਕੇ ਤੁਰੇ ਰਹੀਏ, ਓਏ ਆ ਪੈਰ ਧਰਨ ਨੂੰ ਜਗ੍ਹਾ ਮਿਲੀ, ਪੈਰ ਕੀ ਜਿੰਨੇ ਮਰਜ਼ੀ ਗਾਂਹ ਤੋਂ ਗਾਂਹ ਵਧਿਓ। ਇਹ ਪੰਜਾਬ ਹੀ ਤੁਹਾਡਾ, ਓਏ ਪੰਜਾਬ ਗੁਰੂਆਂ ਦਾ। ਸਾਡੇ ਪਾਤਸ਼ਾਹਾਂ ਨੇ ਸਾਨੂੰ ਹੰਨੇ ਹੰਨੇ ਦੀਆਂ ਸਰਦਾਰੀਆਂ ਦਿੱਤੀਆਂ। ਇਹ ਨਾ ਹਿੰਦੂ ਨਾ ਮੁਸਲਮਾਨ। ਇੱਥੇ ਦਾ ਹਿੰਦੂ ਭਰਾ ਵੀ ਸਾਡਾ, ਉਹ ਵੀ ਗੁਰੂਆਂ ਤੇ ਮਾਣ ਕਰਦਾ। ਇੱਥੇ ਦਾ ਮੁਸਲਮਾਨ ਉਹ ਵੀ ਗਨੀ ਖਾਂ ਤੇ ਨਬੀ ਖਾਂ, ਇਹ ਪਾਤਸ਼ਾਹ ਦਾ ਪਲਗਾ ਚੁੱਕ ਕੇ ਮਾਣ ਮਹਿਸੂਸ ਕਰਦੇ ਨੇ। ਇਹ ਗੁਰੂ ਸਾਹਿਬ ਦੀ ਧਰਤੀ ਆ, ਇਹ ਸ਼ਹੀਦਾਂ ਦੀ ਧਰਤੀ ਆ, ਇਹ ਮਰਦਾਂ ਦੀ ਧਰਤੀ ਆ, ਇਹ ਯੋਧਿਆਂ ਦੀ ਧਰਤੀ ਆ। ਇਸ ਧਰਤੀ ਦੇ ਉੱਤੇ ਆਏ ਹੋ ਮੇਰਾ ਸਾਧੂ ਸੰਤ ਮਹਾਤਮਾ ਸਾਰੇ ਵੀਰੇ, ਵੀਰ ਜਗਦੀਪ ਸਿੰਘ ਜੀ ਥਲੀ, ਇਹ ਨੌਜਵਾਨ ਨੇ ਵੀ ਬਹੁਤ ਡਟ ਕੇ ਪ੍ਰਚਾਰ ਕੀਤਾ। ਬਾਬਾ ਜੀ ਦੀ ਖੇਡ ਤੇ ਫਿਰ ਬਾਬਾ ਜੀ ਦੀ ਆ। ਬਾਬਾ ਬਖਸ਼ੀਸ਼ ਸਿੰਘ ਜੀ ਦਿੱਲੀ ਮੋਰਚੇ ਵਿੱਚ ਵੀ ਬੜਾ ਵੱਡਾ ਯੋਗਦਾਨ, ਇੱਥੇ ਬੇਅੰਤ ਸਰੀਰੋਂ ਵੀ ਮਿਲੇ ਹੋ। ਔਰ ਸੰਗਤ ਜੀ ਇੱਕੋ ਹੀ ਤੰਬੂ 'ਚ ਬੈਠੇ ਸੀ, ਦੀਪ ਸਿੱਧੂ ਦਾਸ ਤੇ ਬਾਬਾ ਜੀ। ਉਦੋਂ ਹੀ ਜਦੋਂ ਬਾਬਾ ਬਖਸ਼ੀਸ਼ ਹੋਰਾਂ ਦੇ ਬੋਲ ਸੁਣਦੇ ਸੀ ਨਾ, ਤੇ ਮਨੋਂ ਆਵਾਜ਼ ਨਿਕਲਦੀ ਸੀ, ਇਹ ਵੀ ਹੀਰਾ ਹੀ ਏ, ਇਹ ਵੀ ਗੁਰੂ ਕੀ ਕਿਰਪਾ ਵਾਲਾ। ਪਰ ਇੱਕ ਬੇਨਤੀ ਸਭ ਨੂੰ, ਬੜੀ ਵੱਡੀ ਗੁਰੂ ਨੇ ਜਿੱਤ ਤੁਹਾਡੀ ਝੋਲੀ ਪਾਈ ਆ, ਉਸ ਗੱਲ ਦੀ ਵਧਾਈ ਦਿੰਦਾ ਹੋਇਆ ਤੇ ਇਹ ਅਰਦਾਸ ਵੀ ਕਰਦਾ, ਦਾਤਿਆ ਮਿਹਰਾਂ ਰੱਖੀਂ, ਇੱਕ ਜੁੱਟ ਇੱਕ ਸੁਰ ਰਵੇ ਤੇਰਾ ਪੰਥ। ਔਰ ਇਹਨਾਂ ਸਿੰਘਾਂ ਤੇ ਔਰ ਦੂਜੇ ਵੀ ਜਿਹੜੇ ਸਹਿਯੋਗੀ ਬਣਨ, ਉਹਨਾਂ ਤੇ ਏਡੀ ਵੱਡੀ ਮਿਹਰ ਕਰੀਂ, ਇਹ ਜਿਹੜੇ ਇਹ ਮਹਾਰਾਜ ਤੇਰੇ ਇਹ ਪਾਕ ਪਵਿੱਤਰ ਮੁਕੱਦਸ ਖਾਲਸੇ ਪੰਥ ਦੇ ਕਿਤੇ ਬੋਲ ਬਾਲੇ ਬਣੇ। ਉਹ ਲਾਹੌਰ ਦਾ ਕਿਲਾ, ਉਹ ਖਾਲਸਾ ਜੀ, ਉਹ ਸਾਡੇ ਨਾਲ ਤੇ ਦੋਵਾਂ ਪਾਸਿਆਂ ਤੋਂ ਵੱਧ ਹੀ ਹੁੰਦੀ ਆ। ਇੱਧਰ ਕਹਿੰਦੇ ਰਾਮ ਰਾਮ ਹੀ ਆ ਹੁਣ, ਇੱਧਰ ਕਹਿੰਦੇ ਰਾਮ ਰਾਮ ਤੇ ਇੱਧਰ ਉਹ ਦੋਵਾਂ ਪਾਸਿਆਂ ਤੋਂ ਹੋ ਗਿਆ ਸਾਡਾ ਖਾਲੀ ਪੱਲਾ, ਨਾ ਇੱਧਰ ਦੇ ਨਾ ਉੱਧਰ ਦੇ।
ਉਧਰ ਅੱਲਾ ਅੱਲਾ, ਅੱਲਾ ਅੱਲਾ।
ਉੱਥੇ ਵੀ ਇੱਕ ਟੁੱਟੇ ਜਿਹੇ ਮੌਲਵੀ ਦਾ ਚੇਲਾ, ਮੈਂ ਟੁੱਟਾ ਜਿਹਾ ਤਾਂ ਕਹਿਣਾ, ਉਹਨੇ ਬੁੱਤ ਤੜਵਾਇਆ। ਟੁੱਟੇ ਬੰਦੇ ਹੀ, ਟੁੱਚੇ ਬੰਦੇ ਹੀ ਏਦਾਂ ਦੀਆਂ ਗੱਲਾਂ ਕਰਦੇ ਹੁੰਦੇ ਆ। ਤੇ ਜਿਹੜੇ ਚੰਗੇ ਨੇ ਉਧਰ ਵੀ ਬੈਠੇ ਆ, ਉਹ ਨੈਣ ਵਿਛਾ ਕੇ ਉਡੀਕਦੇ ਵੀ ਆਓ ਤੇ ਸਹੀ। 7 ਘੰਟੇ ਕੋਈ ਚਲੇ ਜਾਂਦਾ ਨਾ ਉਧਰ, ਤੇ ਉਹ ਆ ਇੱਥੇ ਵਾਲਿਆਂ ਨੂੰ ਪਿੱਟ ਸਿਆਪਾ ਲੱਗ ਜਾਂਦਾ ਵੀ 7 ਘੰਟਿਆਂ ਚ ਉਹਨਾਂ ਦੇ ਹੋ ਗਏ। ਉਹ ਤੁਸੀਂ ਤਾਂ 77 ਸਾਲਾਂ ਚ ਨਹੀਂ ਸਾਨੂੰ ਆਪਣੇ ਬਣਾਇਆ ਹੋਇਆ ਉਹਨਾਂ ਨੇ। ਉਹ ਸਾਡਾ ਮੁਲਕ ਨਾਲ ਵੈਰ ਨਹੀਂ, ਕੱਟੜਤਾਈ ਕਿਸੇ ਧਰਮ ਵਿੱਚ ਵੀ ਆਵੇ ਨੁਕਸਾਨ ਕਰਦੀ ਆ। ਕੱਟੜਤਾਈ ਨੇ ਬੇੜਾ ਗਰਕ ਕੀਤਾ। ਸਿੱਖੋ, ਜੇ ਸਾਡੇ ਵਿੱਚ ਵੀ ਇਹ ਚੀਜ਼ ਆਈ ਨਾ, ਨੁਕਸਾਨ ਕਰੇਗੀ। ਅਸੀਂ ਕਿਸੇ ਗੱਲੋਂ ਨਹੀਂ ਮਰਦੇ। ਸਾਡੇ ਪਾਤਸ਼ਾਹ ਨੇ ਸਭ ਕੁਝ ਸਾਨੂੰ ਦੇ ਕੇ ਨਵਾਜਿਆ। ਐਸੀ ਵਸਤ
ਜਗਤ ਮੈਂ ਨਾਹੀ।
ਮਹਾਰਾਜ ਕਹਿੰਦੇ ਐਦਾਂ ਦਾ ਦੁਨੀਆ ਤੇ ਹੈ ਹੀ ਨਹੀਂ ਕੁਝ, ਜੋ ਮੈਂ ਦਈ ਖਾਲਸੇ ਨਹੀਂ, ਜਿਹੜਾ ਪੰਥ ਨੂੰ ਦੇ ਕੇ ਨਹੀਂ ਨਵਾਜ਼ਿਆ। ਸਭ ਕੁਝ ਖਾਲਸੇ ਪੰਥ ਦੀ ਝੋਲੀ ਪਾਇਆ, ਪਰ ਕੁਝ ਚੀਜ਼ਾਂ ਜਿਹੜੀਆਂ ਗੁਰੂ ਨੇ ਦਿੱਤੀਆਂ ਨਹੀਂ ਤੇ ਅਸੀਂ ਉਹਨਾਂ ਦੇ ਆਦੀ ਹੋ ਗਏ। ਅੱਖਰ ਤੇ ਫੁੱਟ ਦੋ ਹੀ ਦੇਣਾ, ਦੋ ਅੱਖਰਾਂ ਤੋਂ ਹੀ ਬਣਦਾ, ਪਰ ਨੁਕਸਾਨ ਇਹਨੇ ਬਹੁਤ ਸਾਡਾ ਕਰਾਇਆ। ਤੇ ਸਾਡਾ ਇੱਥੋਂ ਹੀ ਗੱਲ ਸ਼ੁਰੂ ਕਰਦੇ, ਕਿਸੇ ਨਾਲ ਵੈਰ ਕੋਈ ਨਹੀਂ, ਸਾਰੇ ਸਾਡੇ ਨੇ, ਸਾਰੇ ਪਿਆਰ ਵਾਲੇ ਨੇ। ਆਓ ਖਾਲਸਾ ਜੀ, ਬੜੇ ਪ੍ਰੇਮ ਵਿੱਚ ਜੁੜ ਕੇ ਬੈਠੇ ਹੋ। ਇਹ ਪਹਾੜੀਆਂ ਹੀ ਨਹੀਂ, ਆਹ ਜਿਹੜੇ ਧੜੇ ਦਿੱਲੀ ਦੇ ਆਪਣੇ ਆਪ ਨੂੰ ਕਹਾਉਂਦੇ ਫਿਰਦੇ ਨਾ ਉਹ, ਤੇ ਜਿਹੜੇ ਚੰਡੀਗੜ੍ਹ ਵੀ ਬੈਠੇ ਆ, ਉਹਨਾਂ ਦੇ ਕੰਨ ਖੋਲੀਏ। ਓਏ ਤੁਸੀਂ ਇੱਥੋਂ ਦਾ ਖਾਂਦੇ ਹੋ, ਜਿਹੜੀਆਂ ਕੁਰਸੀਆਂ ਤੇ ਬੈਠੇ ਹੋ ਨਾ, ਉਹ ਜਿਹੜੀਆਂ ਹੈਰੀਟੇਜ ਫਲਾਨੇ ਧਮਕਾਨੇ, ਉਹ ਬੀਬੀ ਬੜਾ ਭੁੜਕਦੀ ਬੁੜਕਦੀ ਹੁੰਦੀ ਸੀ ਭਈ ਅਸੀਂ ਜੀ ਆਹ ਕਰ ਦਿਆਂਗੇ ਪੰਜਾਬ ਲਈ ਆਓ, ਤੇ ਜਿੱਦਣ ਕੁਰਸੀ ਮਿਲ ਗਈ ਉਦਣ ਦੀਆਂ ਮੂੰਹ ਤੇ ਚੇਪੀਆਂ ਲੱਗ ਗਈਆਂ, ਦੋ ਅੱਖਰ ਨਹੀਂ ਬੋਲੇ ਗਏ। ਓਏ ਹਿਸਾਬ ਤੁਹਾਨੂੰ ਵੀ ਦੇਣੇ ਪੈਣੇ ਆ, ਜਿਹੜੀਆਂ ਗੱਲਾਂ ਕਹਿ ਕੇ ਆਏ ਹੋ ਨਾ, ਇੱਕ ਇੱਕ ਦਾ ਲੇਖਾ ਦੇਣਾ ਪੈਣਾ। ਆਓ ਜਦੋਂ ਇਕੱਠੇ ਹੋ ਕੇ ਤੁਰ ਪਾਂਗੇ, ਕੋਈ ਮਾਂ ਦਾ ਪੁੱਤ ਨਹੀਂ ਜਿਹੜਾ ਪੰਥ ਦੇ ਮੂਹਰੇ ਅੜ ਜਾਏ, ਖੜ ਜਾਏ। ਤੇ ਖਾਲਸਾ ਜੀ ਫਤਿਹ ਫਤਿਹ ਦਾ ਅਰਥ ਕੀ ਆ? ਮਹਾਰਾਜ ਕਹਿੰਦੇ ਖਾਲਸੇ ਦੀ ਹਰ ਮੈਦਾਨ ਫਤਿਹ ਤੇ ਹਰ ਦੀਵਾਨ ਆ ਦੀਵਾਨ ਆ, ਤੇ ਜੇ ਦੀਵਾਨ 'ਚ ਫਤਿਹ ਆ ਤੇ ਹਰ ਮੈਦਾਨ 'ਚ ਵੀ ਫਤਿਹ ਆ।
ਫਤਿਹ।
ਉਹ ਫਤਿਹ ਐਡੀ ਗੂੰਜ ਵਾਲੀ ਹੋਣੀ ਚਾਹੀਦੀ ਆ, ਐਡੀ ਗਰਜ ਵਾਲੀ ਹੋਣੀ ਚਾਹੀਦੀ ਆ। ਕੁਰਸੀ ਹਾਏ ਕੁਰਸੀ ਜਿਹੜੇ ਕਰਦੇ ਨਾ, ਕੁਰਸੀਆਂ ਤੇ ਚਿੰਬੜ ਕੇ ਬਹਿ ਗਏ, ਉਹ ਕੁਰਸੀਆਂ ਤੋਂ ਭੁੜਕ ਭੁੜਕ ਕੇ ਐ ਉੱਪਰ ਨੂੰ ਤਰਬ ਕੇ ਉੱਠਣ ਵੀ ਪੰਥ ਇਹ ਜਾਗ ਪਿਆ। ਆਓ ਖਾਲਸਾ ਜੀ, ਜਾਗਦੀਆਂ ਜ਼ਮੀਰਾਂ ਵਾਲੇ ਆਏ ਹੋ, ਆ ਰਹੇ ਹੋ, ਦੇਸਾਂ ਪ੍ਰਦੇਸਾਂ ਵਿੱਚ ਬੈਠੇ ਵੇਖ ਰਹੇ ਹੋ। ਤੁਹਾਡੀ ਕਰਨੀ ਨਾਮੀ ਨੂੰ ਪ੍ਰਣਾਮ, ਤੁਹਾਡੀ ਮੁਹੱਬਤ ਨੂੰ ਪ੍ਰਣਾਮ, ਫਤਿਹ ਅਰਜ਼ ਕਰਦੇ ਹਾਂ। ਆਓ ਕਰੋ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮਹਾਰਾਜਾ ਰਣਜੀਤ ਸਿੰਘ ਸਾਹਿਬ ਸ਼ੇਰ ਏ ਪੰਜਾਬ, ਇਹ ਪੰਜਾਬ ਦਾ ਬੱਬਰ ਸ਼ੇਰ ਕਿਵੇਂ ਬਣਿਆ? ਇਹ ਪੰਥ ਨਹੀਂ, ਇਹ ਤੁਹਾਡੀਆਂ ਅਰਦਾਸਾਂ। ਵੱਡਾ ਘੱਲੂਘਾਰਾ ਹੋ ਰਿਹਾ, ਘੱਲੂਘਾਰੇ ਦੇ ਅੰਦਰ ਉਹਦਾ ਦਾਦਾ ਚੜ੍ਹਤ ਸਿੰਘ, ਉਹ ਵੀ ਪੰਥ ਦੀ ਤਾਬਿਆ ਲੜ ਰਿਹਾ। ਅਕਾਲੀ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਸਾਹਿਬ, ਬੁੱਢੇ ਦਲ ਦੇ ਜਥੇਦਾਰ, ਅਕਾਲ ਤਖਤ ਸਾਹਿਬ ਦੇ ਵੀ ਜਥੇਦਾਰ, ਉਹ ਜੰਗ ਲੜ ਰਹੇ ਆ।